ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਦੁਪਹਿਰ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ 27 ਜੂਨ 2024 ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਕਿਵੇਂ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਸਾਰੀ ਜਾਣਕਾਰੀ ਦੇਵਾਂਗੇ। ਕਿਸ ਇਲਾਕੇ ਵਿੱਚ ਮੀਂਹ ਹੋਇਆ ਹੈ ਤੇ ਕਦੋਂ ਹੁਣ ਨਵੀਂ ਅਪਡੇਟ ਹੈ ਮੀਂਹ ਦੀ ਤੇ ਅੱਜ ਰਾਤ ਦੇ ਤੱਕ, ਸ਼ਾਮ ਤੱਕ ਕਿਸ ਦੇ ਇਲਾਕੇ ਦੇ ਵਿੱਚ ਮੀਂਹ ਹੋਣ ਦੇ ਚਾਂਸ ਨੇ, ਸਾਰੀ ਜਾਣਕਾਰੀ ਦੇਵਾਂਗੇ ਜੀ। ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਡਿਸਕਸ ਕਰ ਲੈਂਦੇ ਹਾਂ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਮੌਸਮ ਦੇ ਹਾਲਾਤ ਦੱਸ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਪਤਾ ਲੱਗ ਸਕੇ ਕਿ ਇਸ ਇਲਾਕੇ ਵਿੱਚ ਕਿਵੇਂ ਦਾ ਮੌਸਮ ਬਣਿਆ ਹੋਇਆ ਹੈ ਜੀ। ਤਾਜ਼ਾ ਸੈਟਲਾਈਟ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟੁੱਟਵੇਂ ਰੂਪ ਦੇ ਵਿੱਚ ਸਵੇਰ ਵੇਲੇ ਜੋ ਬੱਦਲਵਾਈ ਬਣੀ ਹੋਈ ਸੀ, ਹੁਣ ਹੌਲੀ ਹੌਲੀ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਪਰ ਅਗਰ ਦੁਆਬੇ ਦੀ ਏਰੀਆ ਦੀ ਗੱਲ ਕਰੀਏ ਤਾਂ ਜਿਹੜਾ ਇਲਾਕਾ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਰੋਪੜ, ਕੁਰਾਲੀ, ਮੋਰਿੰਡਾ ਤੇ ਅੱਗੇ ਆ ਕੇ ਥੋੜ੍ਹੇ ਬਹੁਤਾ ਕੁਛ ਏਰੀਆ ਪਟਿਆਲੇ ਦਾ, ਫਤਿਹਗੜ੍ਹ ਸਾਹਿਬ ਤੇ ਬਹੁਤਾ ਹਿੱਸਾ ਜੀ ਚੰਡੀਗੜ੍ਹ ਤੇ ਮੋਹਾਲੀ ਦਾ ਫਿਲਹਾਲ ਬੱਦਲਵਾਈ ਦੇ ਅੰਦਰ ਕਵਰ ਹੁੰਦੇ ਦਿਖਾਈ ਦੇ ਰਹੇ ਨੇ। ਇਸ ਬੱਦਲਵਾਈ ਦਾ ਕੋਈ ਬਹੁਤ ਵੱਡਾ ਫਿਲਹਾਲ ਅਸਰ ਦਿਖਾਈ ਤਾਂ ਨਹੀਂ ਦੇ ਰਿਹਾ, ਪਰ ਹਾਂ, ਹਜੇ ਵੀ ਉੱਥੇ ਕਿਣਮਣ ਕਣੀ ਦੇ ਆਸਾਰ ਬਣੇ ਹੋਏ ਨੇ। ਪੂਰੇ ਪੰਜਾਬ ਦੇ ਵਿੱਚ ਅੱਜ ਸਵੇਰ ਤੋਂ ਹੀ ਮੀਂਹ ਦੀਆਂ ਖਬਰਾਂ ਆਉਂਦੀਆਂ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਸਵੇਰ ਤੋਂ ਹੀ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ ਹੈ, ਪਰ ਮਾਝੇ ਦੇ ਇਲਾਕੇ ਤੋਂ ਕੋਈ ਬਹੁਤ ਵੱਡੀਆਂ ਖਬਰਾਂ ਨਹੀਂ ਆਈਆਂ। ਮਾਲਵੇ ਤੇ ਦੁਆਬੇ ਦੇ ਵਿੱਚ ਬਹੁਤ ਵਧੀਆ ਮੀਂਹ ਹੋਇਆ ਹੈ। ਟੈਂਪਰੇਚਰ ਜਿਹੜੇ ਨੇ ਉਹ ਘਟ ਕੇ ਥੋੜ੍ਹੇ ਜਿਹੇ 3 ਤੋਂ 4 ਡਿਗਰੀ ਦਾ ਫਰਕ ਪਿਆ, ਪਰ ਹੁੰਮਸ ਵਰਗਾ ਮਾਹੌਲ ਬਣ ਚੁੱਕਿਆ ਹੈ। ਹੁਣ ਅਸੀਂ ਰਡਾਰ ਸਿਸਟਮ ਦੇਖ ਲੈਂਦੇ ਹਾਂ ਤੇ ਆਉਂਦੇ ਟਾਈਮ ਦੇ ਵਿੱਚ ਕਿਸ ਇਲਾਕੇ ਵਿੱਚ ਮੀਂਹ ਹੋਣ ਦੇ ਚਾਂਸ ਨੇ, ਉਹ ਦੇਖਦੇ ਹਾਂ ਜੀ। ਤਾਜ਼ਾ ਰਡਾਰ ਸਿਸਟਮ 3 ਵਜੇ ਦੇ ਕਰੀਬ 27 ਜੂਨ ਤੁਹਾਡੇ ਸਾਹਮਣੇ ਹੈ ਜੀ, ਜਿਸ ਦੇ ਵਿੱਚ ਅਸੀਂ ਗੱਲ ਕਰ ਲਈਏ ਸੈਂਟਰਲ ਪੰਜਾਬ, ਦੁਆਬੇ ਦਾ ਉੱਪਰਲਾ ਹਿੱਸਾ, ਮਾਝੇ ਦਾ ਹਿੱਸਾ ਤੇ ਮਾਨਸਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ, ਫਾਜ਼ਿਲਕਾ, ਫਿਰੋਜ਼ਪੁਰ ਤੇ ਇਹਨਾਂ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਹੋਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ ਜੀ ਆਉਂਦੇ ਕੁਝ ਘੰਟਿਆਂ ਦੇ ਵਿਚਕਾਰ। ਤੇ ਅਗਰ ਗੱਲ ਕਰੀਏ ਤਾਂ ਹਰਿਆਣਾ, ਯੂਪੀ, ਰਾਜਸਥਾਨ, ਇਹਨਾਂ ਇਲਾਕਿਆਂ ਵਿੱਚ ਵੀ ਮੀਂਹ ਦੇ ਚਾਂਸ ਪੂਰੇ ਪੂਰੇ ਬਣੇ ਹੋਏ ਨੇ। ਮਤਲਬ ਇੱਕ ਤਰੀਕੇ ਨਾਲ ਕਰੀਏ ਪ੍ਰੀ ਮੌਨਸੂਨ ਗਤੀਵਿਧੀਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਪੰਜਾਬ, ਹਰਿਆਣਾ, ਰਾਜਸਥਾਨ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਤੇ ਆਉਂਦੇ ਦਿਨਾਂ ਦੀ ਅਗਰ ਗੱਲ ਕਰੀਏ ਤਾਂ ਅਲਰਟ ਦੇਖ ਲੈਂਦੇ ਨੇ, ਕੀ ਅਲਰਟ ਜਾਰੀ ਹੋਏ ਨੇ ਜੀ, ਹੋਊਗਾ ਕਿ ਨਹੀਂ। ਤੇ ਅਗਰ ਅਸੀਂ ਗੱਲ ਕਰੀਏ ਅੱਜ ਦੁਪਹਿਰ 27 ਜੂਨ ਨੂੰ ਜੋ ਹਾਲਾਤ ਬਣੇ ਨੇ, ਉਹਦੇ ਮੁਤਾਬਕ ਬਹੁਤ ਵਧੀਆ ਰੇਨ ਹੋਣ ਦੇ ਚਾਂਸ ਬਣੇ ਹੋਏ ਨੇ। ਟੈਂਪਰੇਚਰ ਜਿਹੜੇ ਨੇ ਉਹ ਬਹੁਤ ਫਿਲਹਾਲ ਪੰਜਾਬ ਦੇ ਵਿੱਚ ਤਾਂ ਨਹੀਂ ਘਟੇ, ਪਰ ਅੰਮ੍ਰਿਤਸਰ ਵੱਲ ਦੇ ਟੈਂਪਰੇਚਰ ਜ਼ਿਆਦਾ ਬਣੇ ਹੋਏ ਸੀ, ਕਿਉਂਕਿ ਮਾਝੇ ਦੇ ਏਰੀਏ ਵਿੱਚ ਘੱਟ ਮੀਂਹ ਹੋਇਆ, ਪਰ ਬਾਕੀ ਇਲਾਕੇ ਵਿੱਚ ਮੀਂਹ ਹੋਣ ਦੇ ਕਾਰਨ ਟੈਂਪਰੇਚਰ ਘਟ ਚੁੱਕੇ ਨੇ। ਪੂਰੇ ਹਰਿਆਣੇ ਵਿੱਚ ਮੀਂਹ ਹੋਇਆ ਇਹ, ਜਿਸ ਦੇ ਕਾਰਨ ਟੈਂਪਰੇਚਰ ਬਹੁਤ ਜ਼ਿਆਦਾ ਘਟੇ ਨੇ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ 27 ਤਰੀਕ ਦੇ ਹਾਲਾਤ ਲੰਘ ਚੁੱਕੇ ਨੇ, ਹੈਵੀ ਰੇਨ ਦੱਸੀ ਹੋਈ ਸੀ, ਵਧੀਆ ਮੀਂਹ ਹੋਇਆ ਜੀ। ਤੇ 28 ਤੋਂ ਲੈ ਕੇ 3 ਜੁਲਾਈ ਤੱਕ ਵਧੀਆ ਮੀਂਹ ਦੱਸੇ ਗਏ ਨੇ, ਜਿਸ ਦੀ ਚੇਤਾਵਨੀ ਥੱਲੇ ਜਾਰੀ ਹੋਈ ਹੈ ਜੀ। ਹੈਵੀ ਰੇਨ, ਥੰਡਰਸਟਾਰਮ ਅਤੇ ਲਾਈਟਨਿੰਗ ਲਗਾਤਾਰ ਹੁਣ 1 ਜੁਲਾਈ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਹ ਸੀ ਅੱਜ ਦੁਪਹਿਰ ਦੀ ਰਿਪੋਰਟ ਅਤੇ ਆਉਂਦੇ ਕੁਝ ਦਿਨਾਂ ਦੇ ਓਵਰਵਿਊ। ਬਾਕੀ ਰਾਤ ਦੀ ਰਿਪੋਰਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ ਦਾ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਹਾਲਾਤ ਨਾਲ ਲਿਖਣਾ ਭੁੱਲਣਾ ਜੀ। Weather Updates Today ਦੀ ਵੀਡੀਓ ਦੇਖਣ ਦੇ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।